ਕਰਦਾ।
ਹਾਂ।
ਮੇਰੀ ਤਰਫ ਸੇ ਸਭ ਕੋ ਜੈ ਮਸੀਹ ਕੀ। ਅੱਜ ਦਾ ਵਿਸ਼ਾ ਹੈਗਾ ਵਾ, ਪਰਮੇਸ਼ਵਰ ਦੀ ਦਾਸੀ ਬਹੁਤ ਹੀ ਵਧੀਆ ਤਰੀਕੇ ਨਾਲ ਸਾਨੂੰ ਸਿਖਾਉਣਗੇ। ਉਹਨਾਂ ਨੇ ਕਿਹਾ ਕਿ ਰੱਬ ਤਾਂ ਸਾਥੋਂ ਵੱਖ ਨਹੀਂ, ਪਰ ਵੇਖਣ ਵਾਲੀ ਸਾਡੀ ਅੱਖ ਨਹੀਂ। ਸੱਚਮੁੱਚ ਸਾਡੇ ਤੋਂ ਵੱਖ ਕਦੀ ਨਹੀਂ ਹੁੰਦਾ, ਪਰ ਸਾਡੀਆਂ ਹੀ ਅੱਖਾਂ ਬੰਦ ਆ, ਆਤਮਿਕ ਅੱਖਾਂ ਬੰਦ ਕਰਕੇ ਅਸੀਂ ਉਹਨੂੰ ਦੇਖ ਹੀ ਨਹੀਂ ਪਾ ਰਹੇ। ਪਾਪ ਇੰਨਾ ਜ਼ਿਆਦਾ ਵਧਿਆ ਹੋਇਆ, ਸਮਾਂ ਇੰਨਾ ਜ਼ਿਆਦਾ ਬਰਬਾਦ ਕਰ ਲਿਆ। ਆਮੀਨ।
ਹਾਲੇਲੂਇਆ। ਤੇ ਅੱਜ ਅਸੀਂ ਧੰਨਵਾਦ ਦੇ ਬਾਰੇ ਵਿੱਚ ਹੀ ਪਵਿੱਤਰ ਵਚਨ ਦੇ ਵਿੱਚੋਂ ਸਿੱਖਣਾ ਆ ਔਰ ਧੰਨਵਾਦ ਕਰਨਾ ਵੀ ਆ ਤੇ ਸਿੱਖਣਾ ਵੀ ਆ।
ਧੰਨਵਾਦ ਬਾਰੇ ਸਿੱਖਣਾ, ਧੰਨਵਾਦ।
ਸੋ ਅੱਜ ਦਾ ਜਿਹੜਾ ਵਿਸ਼ਾ ਆ ਉਹ ਇਹੀ ਆ ਕਿ ਧੰਨਵਾਦ ਕਰਦਿਆਂ ਰਹਿਣਾ ਚਾਹੀਦਾ ਹੈ।
ਸਾਨੂੰ ਧੰਨਵਾਦ ਕਰਦੇ ਰਹਿਣਾ ਚਾਹੀਦਾ।
ਹਾਲੇਲੂਇਆ।
ਯੈਸ, ਆਮੇਨ।
ਸੋ ਆਪਾਂ ਦੇਖਦੇ ਆ ਜ਼ਬੂਰਾਂ ਦੀ ਕਿਤਾਬ ਤੇ ਉਹਦਾ ਇੱਕ ਸੌ ਛੱਤੀ ਨੰਬਰ ਅਧਿਆਏ ਤੇ ਉਹਦੀ ਤਿੰਨ ਨੰਬਰ ਪੰਕਤੀ ਦੇ ਵਿੱਚ ਇਦਾਂ ਲਿਖਿਆ ਆ, ਪ੍ਰਭੂਆਂ ਦੇ ਪ੍ਰਭੂ ਦਾ ਧੰਨਵਾਦ ਕਰੋ, ਉਹਦੀ ਦਇਆ ਜੋ ਸਦਾ ਦੀ ਹੈ।
ਜ਼ਬੂਰ ਇੱਕ ਸੌ ਛੱਤੀ ਤਿੰਨ ਪੰਤੀ। ਯੈਸ, ਆਮੇਨ। ਸਦਾ ਦੀ ਹੈ। Yes, Hallelujah.
hallelujah. ਕਿਹਦਾ ਧੰਨਵਾਦ ਕਰਨਾ ਆ?
ਪ੍ਰਭੂ ਦਾ ਪ੍ਰਭੂ ਦੇ ਪ੍ਰਭੂ ਦਾ।
ਪ੍ਰਭੂਆਂ ਦੇ ਪ੍ਰਭੂ ਦਾ। ਸੋ ਪ੍ਰਭੂਆਂ ਦੇ ਪ੍ਰਭੂ ਦਾ ਮਤਲਬ ਸਮਝਦੇ ਹੋ ਇਸ ਗੱਲ ਦਾ? ਅਸੀਂ ਬਹੁਤ ਇਸ ਧਰਤੀ ਉੱਤੇ ਪ੍ਰਭੂ ਮਿਥੇ ਹੋਏ ਆ, ਹਰ ਕਿਸੇ ਨੇ ਆਪਣੇ ਮਨ ਦੇ ਅਨੁਸਾਰ ਮਿਥਿਆ ਹੋਇਆ ਆ, ਪਰ ਬਾਣੀ ਕਹਿੰਦੀ ਉਸ ਸਰਵ ਸ੍ਰੇਸ਼ਟ ਦਾ ਜਿਹਦੇ ਤੋਂ ਸਭ ਕੁਝ ਹੀ ਉਤਪਤ ਹੋਇਆ ਆ, ਉਹ ਵੀ ਜਿਹਨੂੰ ਦੁਨੀਆ ਪ੍ਰਭੂ ਕਰਕੇ ਜਾਣਦੀ ਆ,
ਯੈਸ, ਆਮੇਨ। ਯੈਸ ਖੁਦਾਵੰਦਾ।
ਜਿਹਦੇ ਰਾਹੀਂ ਜੋ ਕੁਝ ਇਸ ਧਰਤੀ ਉੱਤੇ ਪੈਦਾ ਹੋਇਆ, ਉਸ ਪਰਮੇਸ਼ਵਰ ਦਾ ਧੰਨਵਾਦ ਕਰੋ।
ਯੈਸ, ਆਮੇਨ।
ਪ੍ਰਭੂਆਂ ਦੇ ਪ੍ਰਭੂ ਦਾ। ਕੋਈ ਵੀ ਜਿਹਨੂੰ ਅਸੀਂ ਬਹੁਤ ਸ਼ਕਤੀਸ਼ਾਲੀ ਸਮਝਦੇ ਆ, ਜਿਹਨੂੰ ਅਸੀਂ ਬਹੁਤ ਗਿਆਨੀ ਸਮਝਦੇ ਆ, ਵਿਦਵਾਨ ਸਮਝਦੇ ਆ, ਬਹੁਤ ਪਵਿੱਤਰ ਸਮਝਦੇ ਆ, ਮਹਾਪੁਰਸ਼ ਸਮਝਦੇ ਆ, ਉਸ ਦੇ ਵੀ ਸਿਰਜਣਹਾਰ ਦਾ, ਉਸ ਤੋਂ ਵੀ ਉੱਪਰ ਕੋਈ ਹੈ, ਤਾਂ ਬਾਣੀ ਕਹਿੰਦੀ ਉਹਦਾ ਧੰਨਵਾਦ ਕਰੋ ਜੋ ਪ੍ਰਭੂਆਂ ਦਾ ਪ੍ਰਭੂ ਹੈ, ਕਿਉਂਕਿ ਉਹਦੀ ਦਇਆ।
ਯੈਸ, ਆਮੇਨ। ਸਦਾ ਦੀ ਹੈ।
ਇੱਕ ਸੌ ਛੱਤੀ ਦੀ ਆਪਾਂ ਇੱਕ ਨੰਬਰ ਆਇਤ ਤੋਂ ਸ਼ੁਰੂ ਹੋ ਜਾਈਏ।
ਯੈਸ, ਆਮੇਨ।
ਕਹਿੰਦਾ ਯਹੋਵਾ ਦਾ ਧੰਨਵਾਦ ਕਰੋ ਜੋ ਉਹ ਭਲਾ ਹੈ। ਹਾਲੇਲੂਇਆ।
ਹਾਲੇਲੂਇਆ।
ਵਚਨ ਚ ਲਿਖਿਆ, ਚੱਖੋ ਤੇ ਵੇਖੋ ਯਹੋਵਾ ਭਲਾ ਹੈ।
ਕਿੰਨਾ ਭਲਾ ਹੈ।
ਸੋ ਵਚਨ ਸਾਨੂੰ ਏਦਾਂ ਕਹਿੰਦਾ ਆ ਕਿ ਪਰਮੇਸ਼ਵਰ ਦਾ ਧੰਨਵਾਦ ਕਰੋ।
ਚੱਕੋ ਤਾਂ ਵੇਖੋ ਕਿੰਨਾ ਭਲਾ।
ਜਿੱਥੇ ਯਹੋਵਾ ਸ਼ਬਦ ਆ ਗਿਆ, ਉਸ ਸ਼ਬਦ ਦਾ ਅਰਥ ਹੈ ਪਰਮੇਸ਼ਵਰ, ਸ੍ਰਿਸ਼ਟੀਕਰਤਾ ਪਰਮੇਸ਼ਵਰ, ਜੋ ਕੁੱਲ ਕਾਇਨਾਤ ਦੀ ਰਚਨਾ ਕਰਨ ਵਾਲਾ ਪਰਮੇਸ਼ਵਰ ਆ।
ਯੈਸ, ਯੈਸ ਖੁਦਾਵੰਦਾ। ਹਾਲੇਲੂਇਆ,
ਉਹਨੂੰ ਹਿਬਰੂ ਲੈਂਗੁਏਜ ਦੇ ਵਿੱਚ, ਪੁਰਾਤਨ ਭਾਸ਼ਾਵਾਂ ਦੇ ਵਿੱਚ ਜਿਹੜਾ ਆ ਉਹ ਯਹੋਵਾ ਸ਼ਬਦ ਕਹਿ ਕੇ ਉਹਦਾ ਜ਼ਿਕਰ ਕੀਤਾ ਗਿਆ ਆ।
ਹਾਲੇਲੂਇਆ।
ਇਹਦਾ ਅਰਥ ਪਰਮੇਸ਼ਵਰ ਨੂੰ ਹੀ ਸੰਬੋਧਨ ਕਰਨ ਦੇ ਬਾਰੇ ਵਿੱਚ ਆ।
ਕਹਿੰਦਾ ਉਹ ਭਲਾ ਆ। ਸੱਚਮੁੱਚ ਪਰਮੇਸ਼ਵਰ ਬਹੁਤ ਭਲਾ ਹੈ। ਜਦੋਂ ਅਸੀਂ ਦੁੱਖ ਵਿੱਚ ਹੁੰਨੇ ਆ, ਹਾਲਾਂਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਗਲਤੀਆਂ ਗੁਨਾਹ ਕੀਤੇ ਹੁੰਦੇ ਆ, ਪਰ ਫਿਰ ਵੀ ਜਦੋਂ ਅਸੀਂ ਦੁੱਖ ਦੀ ਅਵਸਥਾ ਵਿੱਚ, ਦਰਦ ਦੀ ਅਵਸਥਾ ਵਿੱਚ, ਮੁਸੀਬਤ ਵਿੱਚ, ਪਰੇਸ਼ਾਨੀ ਦੇ ਵਿੱਚ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਜਾ ਕੇ ਬੈਠਦੇ ਆ, ਰੋਂਦੇ ਕੁਰਲਾਉਂਦੇ ਆ, ਅਰਦਾਸਾਂ ਬੇਨਤੀਆਂ ਕਰਦੇ ਆ, ਆਪਣੇ ਆਪ ਨੂੰ ਨੀਵਿਆਂ ਕਰਦੇ ਆ, ਤਾਂ ਕਿੰਨਾ ਭਲਾ ਪਰਮੇਸ਼ਵਰ ਆ ਕਿ ਸਾਡੇ ਸਾਰੇ ਗੁਨਾਹਾਂ ਨੂੰ ਇੱਕ ਪਾਸੇ ਰੱਖ ਕੇ ਉਹ ਸਾਡੇ ਹੰਝੂਆਂ ਨੂੰ ਦੇਖਦਾ ਹੈ, ਉਹ ਸਾਡੀਆਂ ਬੇਨਤੀਆਂ ਨੂੰ ਸੁਣਦਾ ਆ ਔਰ ਉਹ ਸਾਨੂੰ ਹਰ ਕਸ਼ਟ ਦੇ ਵਿੱਚੋਂ ਬਾਹਰ ਕੱਢਦਾ ਆ।
ਹਾਲੇਲੂਇਆ। ਹਮ ਯੈਸ, ਆਮੀਨ। ਯੈਸ ਖੁਦਾਵੰਦਾ।
ਕਿੰਨਾ ਭਲਾ ਆ। ਉਹ ਸਾਡੀ ਬੁਰਾਈ ਦੇ ਹਿਸਾਬ ਨਾਲ ਸਾਡੇ ਨਾਲ ਨਹੀਂ ਵਰਤਦਾ।
ਯੈਸ, ਆਮੀਨ।
ਜੇ ਪਰਮੇਸ਼ਵਰ ਸਾਡੇ ਕੰਮਾਂ ਦੇ ਹਿਸਾਬ ਨਾਲ ਸਾਡੇ ਵਰਤਣਾ ਸ਼ੁਰੂ ਕਰ ਦੇ, ਤੁਸੀਂ ਤੇ ਮੈਂ ਇੱਥੇ ਨਾ ਹੋਈਏ, ਕਿਉਂਕਿ ਅਸੀਂ ਤਾਂ ਸੋਚਾਂ ਦੇ ਨਾਲ ਹੀ ਬਹੁਤ ਗੁਨਾਹ ਕਰ ਜਾਂਦੇ ਹਾਂ,
ਸਹੀ ਗੱਲ ਹੈ, ਸੋਚਣ ਦੇ ਨਾਲ ਹੀ।
ਜਿਸਮਾਨੀ ਤੌਰ ਤੇ ਬਹੁਤ ਗੁਨਾਹ ਕਰਦੇ ਹਾਂ, ਮਨ ਵਿੱਚ ਬਹੁਤ ਬਦੀਆਂ ਰੱਖਦੇ ਹਾਂ, ਪਰ ਉਹ ਭਲਾ ਆ ਪਰਮੇਸ਼ਵਰ ਕਿ ਉਹ ਸਾਰੀਆਂ ਸਾਡੀਆਂ ਗਲਤੀਆਂ ਨੂੰ, ਗੁਨਾਹਾਂ ਨੂੰ ਔਰ ਜੋ ਕੁਝ ਸਾਡੇ ਅੰਦਰ ਬੁਰਾਈਆਂ ਉਹਨਾਂ ਨੂੰ ਉਹ ਮਾਫ ਕਰਕੇ ਔਰ ਆਪਣੀ ਭਲਾਈ ਨੂੰ ਸਾਡੇ ਉੱਤੇ ਜਿਹੜਾ ਆ ਉਹ ਜ਼ਾਹਿਰ ਕਰਦਾ ਆ।
ਯੈਸ, ਵਧੀਆ ਮਾਫ ਕਰ ਦੇ, ਪ੍ਰਗਟ ਕਰਦਾ ਹੈ। ਯੈਸ, ਆਮੇਨ, ਹਾਲੇਲੂਇਆ।
ਦੇਵਤਿਆਂ ਦੇ ਪਰਮੇਸ਼ਵਰ ਦਾ ਧੰਨਵਾਦ ਕਰੋ, ਉਹਦੀ ਦਇਆ ਜੋ ਸਦਾ ਦੀ ਹੈ।
ਧੰਨਵਾਦ। ਸਦਾ ਕੀ ਹੈ। ਹਾਲੇਲੂਇਆ।
ਭਾਵੇਂ ਅਸੀਂ ਕਿਸੇ ਨੂੰ ਦੇਵਤਾ ਸਮਝ ਲਈਏ, ਦੇਵੀ ਦੇਵ ਸਮਝ ਲਈਏ, ਪਰ ਉਹਨਾਂ ਦੇ ਉੱਪਰ ਵੀ ਇੱਕ ਸਰਵ ਸ੍ਰੇਸ਼ਟ ਸ਼ਕਤੀ ਹੈ
ਯੈਸ, ਆਮੇਨ, ਹਾਲੇਲੂਇਆ।
ਜਿਸ ਦੀ ਉਹਨਾਂ ਨੇ ਵੀ ਉਪਾਸਨਾ ਕੀਤੀ ਆ। ਔਰ ਕਹਿੰਦਾ ਉਸ ਪਰਮੇਸ਼ਵਰ ਦਾ ਧੰਨਵਾਦ ਕਰੋ ਜਿਹਦੀ ਸਾਰੀਆਂ ਸ਼ਕਤੀਆਂ ਕੁੱਲ ਕਾਇਨਾਤ ਦੀਆਂ ਜਿਹੜੀਆਂ ਆ ਉਹ ਉਪਾਸਨਾ ਕਰਦੀਆਂ ਆ, ਉਸ ਪਰਮੇਸ਼ਵਰ ਦਾ ਧੰਨਵਾਦ ਕਰੋ ਜੋ ਸਭਨਾਂ ਤੋਂ ਸ੍ਰੇਸ਼ਟ ਹੈ।
Yes, Hallelujah.
hallelujah. ਪ੍ਰਭੂਆਂ ਦੇ ਪ੍ਰਭੂ ਦਾ ਧੰਨਵਾਦ ਕਰੋ, ਉਹਦੀ ਦਇਆ ਜੋ ਸਦਾ ਦੀ ਹੈ।
ਸਦਾ ਦੀ ਹੈ,
ਉਸੇ ਦਾ ਜੋ ਇਕੱਲਾ ਹੀ ਵੱਡੇ ਵੱਡੇ ਅਚਰਜਾਂ ਨੂੰ ਕਰਦਾ ਹੈ, ਉਹਦੀ ਦਇਆ ਜੋ ਸਦਾ ਦੀ ਹੈ।
ਸਦਾ ਦੀ ਹੈ। ਹਾਲੇਲੂਇਆ,
ਉਸ ਪਰਮੇਸ਼ਵਰ ਦਾ ਧੰਨਵਾਦ ਕਰੋ ਜੋ ਇਕੱਲਾ ਹੀ ਅਦਭੁਤ ਕੰਮ ਕਰ ਦਿੰਦਾ ਹੈ, ਅਚਰਜ ਕੰਮ ਕਰ ਦਿੰਦਾ ਹੈ।
ਹਾਲੇਲੂਇਆ,
ਜਦੋਂ ਕਿਤੇ ਧਰਤੀ ਦੇ ਉੱਤੇ ਭੁਚਾਲ ਆਉਂਦਾ ਹੈ ਨਾ, ਤੇ ਉਹ ਬਹੁਤ ਸਾਰੇ ਲੋਕਾਂ ਨੂੰ ਨਾਲ ਨਹੀਂ ਲੈਂਦਾ ਵੀ ਲਓ ਵੀ ਹੁਣ ਧੱਕਾ ਮਾਰੋ ਤੇ ਹਿੱਲ ਜੁਲ ਕਰੀਏ ਧਰਤੀ ਦੀ। ਉਹ ਬਸ ਇਕੱਲਾ ਹੀ ਕਰ ਦਿੰਦਾ ਜੋ ਉਹਨੇ ਕਰਨਾ ਆ।
ਹਾਲੇਲੂਇਆ,
ਤੇ ਜੇ ਆਏ ਹੋਏ ਤੂਫਾਨ ਨੂੰ ਥੰਮਣਾ ਹੋਵੇ ਤੇ ਉਹਨੂੰ ਬਹੁਤ ਸਾਰੀਆਂ ਟੀਮਾਂ ਦੀ, ਬਹੁਤ ਸਾਰੀਆਂ ਸੈਨਾਵਾਂ ਦੀ ਜ਼ਰੂਰਤ ਨਹੀਂ ਪੈਂਦੀ ਕਿ ਆ ਜਾਓ ਰੋਕੋ ਇਸ ਤੂਫਾਨ ਨੂੰ। ਉਹ ਇਕੱਲਾ ਹੀ ਹੁਕਮ ਕਰਦਾ ਹੈ ਤੇ ਫਿਰ ਤੂਫਾਨ ਥੰਮ ਵੀ ਜਾਂਦੇ ਆ।
ਹਾਲੇ ਯੈਸ, ਆਮੇਨ।
ਸੋ ਵਚਨ ਕਹਿੰਦਾ ਉਹ ਇਕੱਲਾ ਹੀ ਜੋ ਵੱਡੇ ਵੱਡੇ ਅਚਰਜ ਕੰਮ ਕਰਦਾ ਆ,
ਸਹੀ ਗੱਲ ਹੈ, ਉਹੀ ਸੱਚਾ ਜਿਉਂਦਾ ਪਰਮੇਸ਼ਵਰ
ਉਸ ਪਰਮੇਸ਼ਵਰ ਦਾ ਧੰਨਵਾਦ ਕਰੋ ਕਿਉਂਕਿ ਉਹਦੀ ਦਇਆ ਸਦਾ ਦੀ ਹੈ।
ਸਦਾ ਦੀ
ਉਸੇ ਦਾ ਜਿਨੇ ਆਕਾਸ਼ ਨੂੰ ਬੁੱਧ ਨਾਲ ਬਣਾਇਆ, ਉਹਦੀ ਦਇਆ ਜੋ।
ਸਦਾ ਕੀ ਹੈ।
ਕਿਹਦਾ ਧੰਨਵਾਦ ਕਰਨਾ? ਜਿਨੇ ਆਕਾਸ਼ ਨੂੰ ਬਣਾਇਆ।
ਆਕਾਸ਼ ਨੂੰ।
ਔਰ ਬੁੱਧ ਨਾਲ, ਵਿਜ਼ਡਮ ਦੇ ਨਾਲ ਬਣਾਇਆ। ਤੁਸੀਂ ਦੇਖੋ, ਆਕਾਸ਼ ਦੇ ਹੇਠਾਂ ਆਪਾਂ ਨੂੰ ਕੋਈ ਪਿਲਰ ਨਜ਼ਰ ਨਹੀਂ ਆਉਂਦਾ। ਆਪਾਂ ਇਸ ਛੱਤ ਹੇਠ ਬੈਠੇ ਆ, ਇੱਥੇ ਇਸ ਛੱਤ ਨੂੰ ਕਾਇਮ ਰੱਖਣ ਦੇ ਲਈ ਕਿੰਨੇ ਪਿਲਰਸ ਆ। ਘਰ ਦੇ ਉੱਤੇ ਆਪਾਂ ਛੱਤ ਪਾਉਨੇ, ਉਸ ਛੱਤ ਨੂੰ ਸਟੇਬਲ ਰੱਖਣ ਦੇ ਲਈ ਕਿੰਨੇ ਬੀਮ ਪਾਉਣੇ ਪੈਂਦੇ, ਕਿੰਨੇ ਪਿਲਰ ਪਾਉਣੇ ਪੈਂਦੇ ਆ। ਪਰ ਇਹ ਨੀਲੀ ਛੱਤ, ਇਹ ਆਸਮਾਨ ਰੂਪੀ ਛੱਤ, ਇਹਦਾ ਸਾਨੂੰ ਕੋਈ ਪਿਲਰ ਨਜ਼ਰ ਨਹੀਂ ਆਉਂਦਾ।
Yes, amen.
ਧੰਨਵਾਦ ਕਰੋ ਕਹਿੰਦਾ ਉਸ ਪਰਮੇਸ਼ਵਰ ਦਾ ਜਿਨੇ ਆਕਾਸ਼ ਨੂੰ ਬਣਾਇਆ ਔਰ ਬੁੱਧ ਦੇ ਨਾਲ ਉਹਨੇ ਬਣਾਇਆ,
Yes. ਜੋਤ ਵਿਵੇਕ, ਰੋਟੀ ਖਾ ਲਓ ਪੁੱਤ, ਆ ਜਾਓ।
ਜਿਨੇ ਸੂਰਜ ਚੰਦ ਤਾਰੇ ਬਣਾਏ ਆ ਤੇ ਉਹ ਹੇਠਾਂ ਡਿੱਗਦੇ ਹੀ ਨਹੀਂ, ਟਿਕੇ ਹੋਏ ਆਸਮਾਨ ਦੇ ਵਿੱਚ ਕਾਇਮ ਰਹਿੰਦੇ ਆ। ਹਾਲੇਲੂਇਆ।
ਹਾਲੇਲੂਇਆ।
ਉਸੇ ਦਾ ਜਿਨੇ ਧਰਤੀ ਨੂੰ ਪਾਣੀਆਂ ਉੱਤੇ ਫੈਲਾਇਆ ਹੈ। ਅੱਜ ਜੇ ਆਪਾਂ ਪੁਲ ਬਣਾਉਂਦੇ ਆ, ਤੁਸੀਂ ਦੇਖੋ ਕਿੰਨੇ ਡੂੰਘੇ ਬੋਰ ਕਰਕੇ ਉਹਦੀਆਂ ਨੀਹਾਂ ਸਥਾਪਿਤ ਕਰਨੀਆਂ ਪੈਂਦੀਆਂ ਆ।
Yes, amen.
ਕਿੰਨੇ ਵੱਡੇ ਇੰਜੀਨੀਅਰਸ ਜਿਹੜੇ ਆ ਉਹ ਆਪਣੀ ਸਾਰੀ ਬੁੱਧੀ ਦਾ ਇਸਤੇਮਾਲ ਕਰਦੇ ਆ ਕਿ ਇਸ ਪੁਲ ਨੂੰ ਕਿੱਦਾਂ ਕਾਇਮ ਰੱਖਣਾ, ਔਰ ਕਈ ਵਾਰੀ ਪੁਲ ਵੀ ਉਦਘਾਟਨ ਹੋਣ ਤੋਂ ਪਹਿਲਾਂ ਹੀ ਫੇਰ ਰੁੜ ਜਾਂਦੇ ਆ, ਪੂਰਾ ਜ਼ੋਰ ਲੱਗੇ ਹੋਣ ਦੇ ਬਾਵਜੂਦ।
Yes. Hallelujah.
ਤੇ ਇਹ ਪੂਰੀ ਧਰਤੀ ਪਾਣੀਆਂ ਦੇ ਉੱਤੇ ਆ, ਕਿਉਂਕਿ ਤੁਸੀਂ ਦੇਖੋ ਚਾਹੇ ਅਸੀਂ ਟਿਊਬਵੈਲ ਦਾ ਬੋਰ ਕਰੀਏ, ਨਲਕੇ ਦਾ ਬੋਰ ਕਰੀਏ, ਹੇਠੋਂ ਪਾਣੀ ਨਿਕਲਦਾ ਆ।
Yes, amen. Hallelujah.
ਤੇ ਇਹਦਾ ਮਤਲਬ ਕਿ ਧਰਤੀ ਦੇ ਹੇਠਾਂ ਪਾਣੀ ਆ। ਤੇ ਇਹ ਪਾਣੀਆਂ ਦੇ ਉੱਤੇ ਕਿਵੇਂ ਟਿਕਾਈ ਹੋਈ ਆ? ਕੈਸੀ ਅਦਭੁਤ ਬੁੱਧ ਆ ਉਸ ਪਰਮੇਸ਼ਵਰ ਦੀ, ਕੈਸਾ ਅਦਭੁਤ ਯੁਕਤੀ ਕਰਤਾ ਪਰਮੇਸ਼ਵਰ ਆ ਕਿ ਪਾਣੀਆਂ ਦੇ ਉੱਤੇ ਉਹਨੇ ਧਰਤੀ ਦੀ ਨੀਂਹ ਰੱਖੀ ਆ। ਇਹ ਧਰਤੀ ਜਿਹੜੀ ਆ ਸਟੇਬਲ ਆ।
ਹਾਲੇਲੂਇਆ।
ਇਦਾਂ ਥੋੜੀ ਆ ਕਿ ਹੁਣੇ ਛੱਲ ਆਈ ਤਾਂ ਧਰਤੀ ਟੇਢੀ ਹੋ ਗਈ, ਫੇਰ ਛੱਲ ਆਈ ਤੇ ਧਰਤੀ ਸਿੱਧੀ ਹੋ ਗਈ।
ਨਾ ਜੀ ਨਾ। ਸੱਚਮੁੱਚ ਪਰਮੇਸ਼ਵਰ ਦਾ ਧੰਨਵਾਦ।
ਕਿੰਨਾ ਕਿੰਨਾ ਅਦਭੁਤ ਔਰ ਬੁੱਧੀਮਾਨ ਪਰਮੇਸ਼ਵਰ ਆ ਉਹ ਕਿ ਹਰ ਗ੍ਰਹਿ ਜਿਹੜਾ ਆ ਉਹ ਘੁੰਮ ਰਿਹਾ ਆ, ਇੱਥੋਂ ਤੱਕ ਕਿ ਧਰਤੀ ਘੁੰਮ ਰਹੀ ਆ, ਪਰ ਸਾਨੂੰ ਸਾਡੇ ਘਰ ਘੁੰਮਦੇ ਹੋਏ ਕਦੀ ਮਹਿਸੂਸ ਹੋਏ?
ਨਹੀਂ।
ਸਾਨੂੰ ਕਦੀ ਸਾਡਾ ਆਲਾ ਦੁਆਲਾ ਘੁੰਮਦਾ ਹੋਇਆ ਮਹਿਸੂਸ ਹੋਇਆ?
ਨਹੀਂ, ਪਰਮੇਸ਼ਵਰ ਦਾ ਧੰਨਵਾਦ।
ਕਿਸ ਤਰੀਕੇ ਦੇ ਨਾਲ ਪਰਮੇਸ਼ਵਰ ਨੇ ਰਚਨਾ ਕੀਤੀ ਇਸ ਕੁੱਲ ਸੰਸਾਰ ਦੀ।
ਸੱਚਮੁੱਚ।
ਸੋਚੋ, ਸਮੁੰਦਰਾਂ ਦੇ ਵਿੱਚ ਕਿੰਨੇ ਜੀਵ ਜੰਤੂ ਆ ਔਰ ਉਹਨਾਂ ਨੂੰ ਸਾਹ ਸਮੁੰਦਰ ਦੇ ਵਿੱਚ ਹੀ ਆ ਰਿਹਾ ਆ, ਉਹਨਾਂ ਦੇ ਭੋਜਨ ਦਾ ਇੰਤਜ਼ਾਮ ਸਮੁੰਦਰ ਦੇ ਵਿੱਚ ਆ। ਕਿੰਨੇ ਜੀਵ ਜੰਤੂ ਆ ਪੱਥਰ ਦੇ ਅੰਦਰ ਪੈਦਾ ਹੁੰਦੇ ਆ ਤੇ ਉਹਨਾਂ ਦਾ ਭੋਜਨ ਵੀ ਪੱਥਰ ਦੇ ਅੰਦਰ ਹੀ ਆ।
ਹਾਂ।
ਔਰ ਇਹ ਪੰਛੀ ਨਾ ਇਹ ਭੜੋਲਿਆਂ ਵਿੱਚ ਜਮ੍ਹਾਂ ਕਰਨ, ਨਾ ਇਹ ਬੀਜਣ, ਨਾ ਇਹ ਵੱਢਣ, ਤੇ ਰੋਜ਼ ਖਾਂਦੇ ਆ। ਅਰੇ ਰੁੱਖ ਉੱਤੇ ਬੈਠੇ ਬੈਠੇ ਸੌਂ ਜਾਂਦੇ ਤੇ ਡਿੱਗਦੇ ਵੀ ਨਹੀਂ।
ਹਮ।
ਇਹ ਕਿਹਦੀ ਰਚਨਾ ਆ?
ਪਰਮੇਸ਼ਵਰ ਦੀ।
ਪਰਮੇਸ਼ਵਰ ਦੀ।
ਪਰਮੇਸ਼ਵਰ ਦੀ ਰਚਨਾ।
ਅਸੀਂ ਸੋਚਦੇ ਆ ਕਿ ਅਸੀਂ ਕਿਸੇ ਮੂਰਤ ਦੇ ਵਿੱਚੋਂ ਲੱਭ ਲਈਏ, ਅਸੀਂ ਕਿਸੇ ਆਕਾਰ ਦੇ ਵਿੱਚੋਂ ਉਹਨੂੰ ਲੱਭ ਲਈਏ। ਉਹ ਨਿਰਾ ਆਕਾਰ ਆ।
ਹਾਲੇਲੂਇਆ।
ਉਹ ਕਣ ਕਣ ਦੇ ਵਿੱਚ ਹੁੰਦਿਆਂ ਹੋਇਆਂ ਵੀ ਕਿਸੇ ਇੱਕ ਆਕਾਰ ਦੇ ਵਿੱਚ ਨਹੀਂ ਆ, ਪਰ ਉਹ ਹਰ ਜਗ੍ਹਾ ਤੇ ਹੈ।
Yes, amen.
ਤੁਸੀਂ ਉਹਨੂੰ ਦੇਖ ਸਕਦੇ ਆ ਫੁੱਲਾਂ ਦੀ ਸੁੰਦਰਤਾ ਦੇ ਵਿੱਚੋਂ, ਪੰਛੀਆਂ ਦੇ ਰੰਗਾਂ ਦੇ ਵਿੱਚੋਂ, ਪੰਛੀਆਂ ਦੇ ਉੱਡਣ ਚੋਂ, ਪੰਛੀਆਂ ਦੇ ਗਾਉਣ ਤੋਂ, ਜੀਵ ਜੰਤੂਆਂ ਦੇ ਵਿੱਚੋਂ, ਔਰ ਅਸੀਂ ਖੁਦ ਦੇ ਵਿੱਚੋਂ ਉਹਨੂੰ ਦੇਖ ਸਕਦੇ ਹਾਂ ਕਿ ਕਿਹੋ ਜਿਹਾ ਸਿਸਟਮ ਸਾਡੇ ਅੰਦਰ ਲਾ ਦਿੱਤਾ ਕਿ ਅਸੀਂ ਜੋ ਬੋਲਣਾ ਚਾਹੁੰਦੇ ਆ ਉਹ ਆਵਾਜ਼ ਦੇ ਰੂਪ ਵਿੱਚ ਬਾਹਰ ਆਉਂਦਾ ਆ।
Yes, ਖੁਦਾਵੰਦ। Yes, amen. Hallelujah. Amen. Yes, amen. Hallelujah. Yes, amen.
ਕੈਸਾ ਸਪੀਕਰ, ਕੈਸਾ ਸਿਸਟਮ ਲਗਾ ਦਿੱਤਾ ਕਿ ਦਿਲ ਦੀ ਗੱਲ ਆ, ਮੂੰਹ ਖੋਲਦੇ ਆ ਤੇ ਆਵਾਜ਼ ਬਣ ਕੇ ਸ਼ਬਦ ਦੇ ਰੂਪ ਵਿੱਚ ਬਾਹਰ ਆ ਜਾਂਦੀ ਆ।
Yes, amen.
ਕਿਹੋ ਜਿਹਾ ਸਿਸਟਮ ਲਗਾ ਦਿੱਤਾ ਕਿ ਕੋਈ ਬੋਲ ਰਿਹਾ ਆ ਔਰ ਸਕਿਨ ਨੂੰ ਕ੍ਰਾਸ ਕਰਕੇ ਕੰਨਾਂ ਦੇ ਰਾਹੀਂ ਜਿਹੜਾ ਆ ਉਹ ਸ਼ਬਦ ਸਾਡੇ ਅੰਦਰ ਜਾ ਰਿਹਾ, ਉਹਦੀ ਆਵਾਜ਼ ਸਾਡੇ ਅੰਦਰ ਜਾ ਰਹੀ ਆ।
Hallelujah.
ਜੇ ਕਿਸੇ ਦੇ ਕੰਨ ਬੰਦ ਹੋਣ, ਨੱਕ ਵਿੱਚ ਵੀ ਛੇਕ ਹੈਗੇ ਆ, ਨੱਕ ਦੇ ਰਾਹੀਂ ਆਵਾਜ਼ ਨਹੀਂ ਸੁਣਾਈ ਦਿੰਦੀ। ਕੰਨਾਂ ਵਿੱਚ ਹੀ ਉਹ ਸਿਸਟਮ ਫਿੱਟ ਕੀਤਾ ਆ ਕਿ ਕੰਨ ਦੇ ਰਾਹੀਂ ਹੀ ਆਵਾਜ਼ ਨੇ ਅੰਦਰ ਜਾਣਾ।
Hallelujah.
ਕੈਸੀ ਅਦਭੁਤ ਯੁਕਤੀ ਲਾਈ ਆ ਪਰਮੇਸ਼ਵਰ ਨੇ।
Hallelujah.
ਅੱਖਾਂ ਨੇ ਹੀ ਦੇਖਣਾ ਆ ਤੇ ਅੱਖਾਂ ਦਾ ਹੀ ਕੰਮ ਦੇਖਣ ਦਾ ਉਹਨੇ ਜਿਹੜਾ ਆ ਉਹ ਫਿੱਟ ਕੀਤਾ ਆ। ਕੈਸਾ ਸਿਸਟਮ ਇਹਦੇ ਅੰਦਰ ਲਾਇਆ ਕਿ ਅੱਖਾਂ ਹੀ ਦੇਖਣਗੀਆਂ, ਸਿਰਫ ਦੇਖਣਗੀਆਂ ਨਹੀਂ, ਦੇਖੀ ਹੋਈ ਚੀਜ਼ ਨੂੰ ਪਹਿਚਾਨਣਗੀਆਂ ਵੀ।
Yes, amen. Hallelujah.
ਕੈਸਾ ਸਿਸਟਮ ਲਗਾਇਆ ਸਾਡੇ ਅੰਦਰ, ਇੱਕ ਮੋਟਰ ਹਾਰਟ ਦੇ ਰੂਪ ਵਿੱਚ ਲਾਈ ਹੈ ਕਿ ਉਹ ਪੰਪ ਕਰਦੀ ਹੈ ਔਰ ਪੂਰੇ ਜਿਸਮ ਦੇ ਅੰਦਰ ਖੂਨ ਦੀ ਸਪਲਾਈ ਹੋ ਰਹੀ ਆ।
Hallelujah.
ਤਾਂ ਬਾਹਰ ਕਿਤੇ ਲੱਭਣ ਜਾਣ ਦੀ ਜਾਂ ਉਹਦੇ ਅਦਭੁਤ ਕੰਮ ਨੂੰ ਦੇਖਣ ਦੀ ਜ਼ਰੂਰਤ ਨਹੀਂ ਆ। ਆਪਣੇ ਸਿਰ ਤੋਂ ਲੈ ਕੇ ਪੈਰਾਂ ਤੱਕ ਝਾਤੀ ਮਾਰ ਕੇ ਦੇਖੋ, ਚਾਰ ਚੁਫੇਰੇ ਤੁਹਾਨੂੰ ਉਹਦਾ ਹੀ ਕੰਮ ਨਜ਼ਰ ਆਏਗਾ।
Yes, amen. Hallelujah. ਸੱਚਮੁੱਚ
ਰੱਬ ਤਾਂ ਸਾਥੋਂ ਵੱਖ ਨਹੀਂ, ਪਰ ਵੇਖਣ ਵਾਲੀ।
ਸਾਡੀ ਅੱਖ ਨਹੀਂ।
ਅੱਛਾ, ਸੱਚੀ
ਨਹੀਂ ਨਹੀਂ ਵੇਖਣ ਵਾਲੀ ਅੱਖ ਹੈ।
ਸਹੀ ਆ। ਕਹਿੰਦਾ ਉਸੇ ਦਾ ਜਿੰਨੇ ਵੱਡੀਆਂ ਵੱਡੀਆਂ ਜੋਤਾਂ ਨੂੰ ਬਣਾਇਆ, ਉਹਦੀ ਦਇਆ ਜੋ ਅਸੀਂ ਨਿੱਕੀਆਂ ਨਿੱਕੀਆਂ ਦੀਵੇ ਬੱਤੀਆਂ ਲੈ ਕੇ ਤੁਰੇ ਫਿਰਦੇ ਰਹਿੰਦੇ, ਕੋਈ ਪਲੇਟ ਚੜਾ ਕੇ, ਕੋਈ ਥਾਲ ਚੜਾ ਕੇ, ਕੋਈ ਆਟੇ ਦਾ, ਕੋਈ ਪਿੱਤਲ ਦਾ, ਕੋਈ ਲੋਹੇ ਦਾ, ਕੋਈ ਮਿੱਟੀ ਦਾ। ਇਹ ਕਾਹਦੇ? ਅਸੀਂ ਜੀ ਰੱਬ ਨੂੰ ਚਾਨਣ ਦੇਣ ਚੱਲੇ ਆ।
ਚਾਨਣ ਦੇ।
ਤੁਹਾਡਾ ਭਲਾ ਹੋ ਜਾਏ, ਜਿੰਨੇ ਸਾਰੀ ਦੁਨੀਆ ਨੂੰ ਚਾਨਣ ਦਿੱਤਾ ਉਹ ਤੁਹਾਡੇ ਚਾਨਣ ਨਾਲ ਦੇਖਦਾ ਆ।
ਨਹੀਂ। ਹਾਲੇਲੂਇਆ। ਇਹਨਾਂ ਚੀਜ਼ਾਂ ਚੋਂ ਬਾਹਰ ਕੱਢ ਸਾਰਿਆਂ ਲੋਕਾਂ ਨੂੰ ਯਿਸੂ।
ਆਪਾਂ ਜਿੰਨੇ ਮਰਜ਼ੀ ਦੀਪਮਾਲਾ ਕਰ ਲਈਏ, ਜਿਹੜਾ ਵੱਡਾ ਦੀਵਾ ਪਰਮੇਸ਼ਵਰ ਨੇ ਬਾਲਿਆ ਨਾ, ਸਾਰੀਆਂ ਹੀ ਲਾਈਟਾਂ ਫੇਲ ਕਰ ਦਿੰਦਾ।
ਸਹੀ ਗੱਲ ਹੈ।
ਤੇ ਜਿੰਨੇ ਮਰਜ਼ੀ ਜ਼ੀਰੋ ਵਾਟ ਦੇ ਬਲਬ ਲਾ ਲਈਏ, ਜਿਹੜੀ ਸ਼ਾਂਤੀ ਚੰਦਰਮਾ ਦੀ ਰੋਸ਼ਨੀ ਦੇ ਵਿੱਚ ਆ ਨਾ, ਉਹ ਜ਼ੀਰੋ ਵਾਟ ਦੇ ਬਲਬ ਦੇ ਅੰਦਰ ਹੈ ਨਹੀਂ।
ਹੈ ਨੀ, ਹੈ ਨੀ। ਯੈਸ, ਆਮੀਨ, ਹਾਲੇਲੂਇਆ। ਕਿਹਨੂੰ ਕਿਹਨੂੰ ਵਧੀਆ ਲੱਗਿਆ ਏ?
ਅਸੀਂ ਸੋਚਦੇ ਆ ਕਿ ਅਸੀਂ ਦੀਵੇ ਬੱਤੀਆਂ ਬਾਲ ਕੇ ਪਰਮੇਸ਼ਵਰ ਦੀ ਵਡਿਆਈ ਕਰਾਂਗੇ।
ਹਾਲੇਲੂਇਆ। ਉਹਨੂੰ ਵੀ ਆਵਾਜ਼ ਮਾਰ।
ਉਹ ਇੰਨਾ ਜ਼ਿਆਦਾ ਵਿਸ਼ਾਲ ਆ, ਇੰਨਾ ਜ਼ਿਆਦਾ ਵਿਸ਼ਾਲ ਆ, ਇਹ ਦੀਵੇ ਬੱਤੀਆਂ ਦੀ ਉਹਨੂੰ ਜ਼ਰੂਰਤ ਨਹੀਂ ਆ।
ਵਿਵੇਕ। ਯੈਸ ਖੁਦਾ।
ਇਹ ਸਮੁੱਚਾ ਅਸਮਾਨ ਇੱਕ ਥਾਲੀ ਦੀ ਨਿਆਈ ਹੀ ਆ ਉਹਦੇ ਸਾਹਮਣੇ।
ਬੋਲ ਉਹਨੂੰ।
ਇਹਦੇ ਅੰਦਰ ਸੂਰਜ ਤੇ ਚੰਦਰਮਾ ਵੱਡੀਆਂ ਤੇ ਛੋਟੀਆਂ ਦੋ ਜੋਤਾਂ ਦੇ ਰੂਪ ਵਿੱਚ ਆ।
ਯੈਸ, ਆਮੇਨ। ਹਾਲੇਲੂਇਆ।
ਔਰ ਜਿਵੇਂ ਅਸੀਂ ਥਾਲੀ ਸਜਾਉਂਦੇ ਆ ਨਾ ਆਰਤੀ ਕਰਨ ਦੇ ਲਈ, ਪੂਜਾ ਕਰਨ ਦੇ ਲਈ,
ਯੈਸ।
ਉਹਦੇ ਵਿੱਚ ਆਪਾਂ ਫੁੱਲ ਰੱਖਦੇ ਆ, ਮੋਤੀ ਰੱਖਦੇ ਆ, ਕਿ ਕੁਝ ਬੈਸਟ ਚੀਜ਼ਾਂ ਰੱਖਣ ਦੀ ਕੋਸ਼ਿਸ਼ ਕਰਦੇ ਆ, ਅਗਰਬੱਤੀ ਰੱਖਦੇ ਆ ਕਿ ਸੋਹਣੀ ਸਮੈਲ ਹੋਏ।
ਵਿਵੇਕ, ਆ ਜਾਓ ਪੁੱਤਰ।
ਸੋਚ ਕੇ ਦੇਖੋ, ਇਹ ਪੂਰਾ ਯੂਨੀਵਰਸ ਉਹਦੀ ਆਰਤੀ ਕਰ ਰਿਹਾ ਆ, ਪੂਰਾ ਬ੍ਰਹਮਾਂਡ, ਅਸਮਾਨ ਇੱਕ ਥਾਲ ਦੇ ਵਾਂਗ, ਸੂਰਜ ਤੇ ਚੰਦ ਦੋ ਬਹੁਤ ਹੀ ਖੂਬਸੂਰਤ ਨਾ ਬੁਝਣ ਵਾਲੀਆਂ ਜੋਤਾਂ ਜਿਨ੍ਹਾਂ ਵਿੱਚ ਸਾਨੂੰ ਤੇਲ ਭਰਨ ਦੀ ਜ਼ਰੂਰਤ ਨਹੀਂ।
ਹੈ ਨੀ ਕੋਈ ਇੱਧਰ ਜਾਂਦਾ ਪੁੱਤ।
ਐਸਾ ਤੇਲ ਭਰ ਦਿੱਤਾ ਕਿ ਜਦੋਂ ਦਾ ਭਰ ਦਿੱਤਾ ਉਹਦੇ ਬਾਅਦ ਵਿੱਚ ਇਹ ਜਗੀ ਜਾਂਦੀਆਂ ਆ, ਬੁਝਦੀਆਂ ਨਹੀਂ। ਔਰ ਚੰਦਰਮਾ ਸੁੱਚੇ ਮੋਤੀਆਂ ਦੇ ਵਾਂਗ ਖੂਬਸੂਰਤ, ਤਾਰੇ ਜਿਹੜੇ ਸੁੱਚੇ ਮੋਤੀਆਂ ਦੇ ਵਾਂਗ ਆ, ਖੂਬਸੂਰਤ ਨਗਾਂ ਜਿਹੇ ਜਗਮਗ ਜਗਮਗ ਕਰਦੇ ਜਿਵੇਂ ਸੁੱਚੇ ਮੋਤੀ ਹੋਣ।
ਯੈਸ, ਆਮੇਨ, ਹਾਲੇਲੂਇਆ। ਸੱਚਮੁੱਚ
ਔਰ ਜਿੰਨੇ ਇਸ ਧਰਤੀ ਦੇ ਉੱਤੇ ਫੁੱਲ, ਬੂਟੇ, ਬਨਸਪਤੀ, ਇਹ ਸਭ ਉਹਨੇ ਫੁੱਲਾਂ ਦੇ ਨਿਆਈ ਤੇ ਆ।
ਕਿੰਨਾ ਸੋਹਣਾ ਵਰਣਨ ਦੱਸਿਆ ਪ੍ਰਭੂ ਦੀ ਦਾਸੀ ਨੇ। ਸੱਚਮੁੱਚ।
ਔਰ ਜਦੋਂ ਹਵਾਵਾਂ ਚੱਲਦੀਆਂ, ਫੀਲ ਕਰਕੇ ਦੇਖੋ ਜਿਵੇਂ ਕੋਈ ਰਾਜਾ ਸਿੰਘਾਸਨ ਤੇ ਬੈਠਿਆ ਹੋਏ ਤੇ ਉਹਦੇ ਦੋਵੇਂ ਪਾਸੇ ਉਹਦੇ ਸੇਵਕ ਝੱਲ ਮਾਰਨ ਡਏ ਹੁੰਦੇ ਨਾ, ਏਦਾਂ ਏਦਾਂ ਵੱਡੇ ਸਾਰੇ ਪੱਖੇ ਦੇ ਨਾਲ। ਤਾਂ ਜਦੋਂ ਇਹ ਬੂਟੇ ਏਦਾਂ ਕਰਕੇ ਝੂਟਦੇ ਆ, ਲਿਫਦੇ ਆ, ਸਿੱਧੇ ਹੁੰਦੇ ਆ, ਲਿਫਦੇ ਆ, ਕੀ ਇਹ ਉਹ ਪਾਤਸ਼ਾਹਾਂ ਦੇ ਪਾਤਸ਼ਾਹ, ਰਾਜਿਆਂ ਦੇ ਰਾਜੇ ਨੂੰ ਝੱਲ ਨਹੀਂ ਮਾਰ ਰਹੇ?
ਹਾਲੇਲੂਇਆ।
ਇਹ ਸਮੁੱਚੀ ਕਾਇਨਾਤ ਪਰਮੇਸ਼ਵਰ ਦੀ ਆਰਾਧਨਾ ਕਰਨ ਦੇ ਵਿੱਚ ਲੱਗੀ ਹੋਈ ਆ।
ਪ੍ਰਾਰਥਨਾ ਕੀਤੀ? ਪ੍ਰਾਰਥਨਾ ਕਰੋ।
ਸਾਮਿਸਟ ਜ਼ਬੂਰ ਲਿਖਣ ਵਾਲਾ ਕਹਿੰਦਾ, ਉਸ ਪਰਮੇਸ਼ਵਰ ਦਾ ਤੁਸੀਂ ਵੀ ਧੰਨਵਾਦ ਕਰੋ ਜਿਹਦਾ ਧੰਨਵਾਦ ਇਸ ਬ੍ਰਹਮਾਂਡ ਦੀ ਹਰੇਕ ਚੀਜ਼ ਜਿਹੜੀ ਆ ਉਹ ਕਰ ਰਹੀ ਆ।
ਆਮੀਨ। ਜ਼ਬੂਰ। ਯੈਸ, ਆਮੇਨ। ਦਾਊਦ ਨੇ ਲਿਖੀ।
ਹਾਲੇਲੂਇਆ। ਤੇ ਜਿਹਦਾ ਧੰਨਵਾਦ ਸੂਰਜ ਚੰਦਰਮਾ ਕਰ ਰਹੇ ਆ, ਸਭ ਚੀਜ਼ਾਂ ਕਰ ਰਹੀਆਂ ਆ, ਸਾਨੂੰ ਕਰਨਾ ਚਾਹੀਦਾ ਕਿ ਨਹੀਂ?
ਕਰਨਾ ਚਾਹੀਦਾ।
ਉਹ ਕਿੰਨਾ ਮਹਾਨ ਆ ਕਿ ਜਿਹਨੇ ਹਰ ਚੀਜ਼ ਦੀ ਡਿਊਟੀ ਲਾਈ ਆ। ਤੁਸੀਂ ਦੇਖੋ, ਸਵੇਰੇ ਸਵੇਰ ਸਾਡੇ ਉੱਠਣ ਤੋਂ ਪਹਿਲਾਂ ਚਿੜੀਆਂ ਵੀ ਇੱਕ ਸੰਗੀਤ ਛੇੜ ਕੇ ਬੈਠੀਆਂ ਹੁੰਦੀਆਂ ਆ।
Yes, amen.
ਪੰਛੀ ਇੱਕ ਵੱਖਰੀ ਉਹਨਾਂ ਦੀ ਉਹ ਚਹਿਕ ਜੋ ਸਾਰਾ ਦਿਨ ਹੈ ਉਹ ਵੱਖਰੀ ਹੁੰਦੀ ਹੈ, ਸਵੇਰ ਦੇ ਸਮੇਂ ਉਹਨਾਂ ਦਾ ਚਹਿਚਹਾਉਣਾ ਜਿਹੜਾ ਹੈ ਉਹ ਬਿਲਕੁਲ ਡਿਫਰੈਂਟ ਹੁੰਦਾ ਹੈ।
Yes, amen.
ਉਹਨੇ ਉਹਨਾਂ ਦੀ ਵੀ ਡਿਊਟੀ ਲਾਈ, ਉਹ ਵੀ ਉਹਦਾ ਕੀਰਤਨ ਕਰ ਰਹੀਆਂ, ਭਜਨ ਗਾ ਰਹੀਆਂ ਆ, ਉਹ ਵੀ ਉਹਦੀ ਮਹਿਮਾ ਹੀ ਕਰ ਰਹੇ ਹੁੰਦੇ ਆ ਸਭ ਜੀਵ ਜੰਤੂ।
ਅੱਛਾ।
ਤੇ ਉਸ ਵੇਲੇ ਬੰਦਾ ਰਜਾਈ 'ਚ ਮੂੰਹ ਦੇ ਕੇ ਸੁੱਤਾ ਹੁੰਦਾ। ਅਸਲ 'ਚ ਉਹ ਇਹੀ ਕਹਿਣ ਦੇ ਹੁੰਦੇ ਵੀ ਤੂੰ ਵੀ ਉੱਠ ਪਾ, ਸਾਡੇ ਵੱਲ ਦੇਖ ਕੇ ਥੋੜੀ ਜਿਹੀ ਅਕਲ ਕਰ ਲੈ।
ਹਾਲੇਲੂਇਆ।
ਸੂਰਜ ਨੂੰ ਭਈ ਉਹ ਦਿਨ ਉੱਤੇ ਰਾਜ ਕਰੇ, ਉਹਦੀ ਦਇਆ ਜੋ ਸਦਾ ਦੀ ਹੈ। ਚੰਦਰਮਾ ਤੇ ਤਾਰਿਆਂ ਨੂੰ ਭਈ ਉਹ ਰਾਤ ਉੱਤੇ ਰਾਜ ਕਰਨ, ਉਹਦੀ ਦਇਆ ਜੋ ਸਦਾ ਦੀ ਹੈ।
ਸਦਾ ਦੀ ਹੈ, ਉਹਦੀ ਦਇਆ ਜੋ ਸਦਾ ਦੀ ਹੈ।
ਹਾਲੇਲੂਇਆ।
Yes, amen. Hallelujah.
ਤੇਰਾਂ ਨੰਬਰ ਵਿੱਚ ਉਹਨੇ ਕਹਿੰਦਾ, ਉਸੇ ਦਾ ਜਿਸ ਲਾਲ ਸਮੁੰਦਰ ਨੂੰ ਪਾੜ ਕੇ ਦੋ ਹਿੱਸੇ ਕਰ ਦਿੱਤਾ,
ਲਾਲ ਸਮੁੰਦਰ ਨੂੰ ਸਦਾ ਦੀ ਹੈ।
ਉਹਦੀ ਦਇਆ ਜੋ ਤੁਹਾਡੇ ਲਈ ਲਾਲ ਸਮੁੰਦਰ ਨੂੰ ਪਾੜਿਆ ਪਰਮੇਸ਼ਵਰ ਨੇ ਕਿ ਨਹੀਂ
ਯੈਸ, ਪਾੜਿਆ।
ਪਾੜਿਆ ਨਾ?
Yes, amen.
ਸਾਡੇ ਸਭਨਾਂ ਦੇ ਅੱਗੋਂ ਪਰਮੇਸ਼ਵਰ ਨੇ ਲਾਲ ਸਮੁੰਦਰ ਨੂੰ ਪਾੜਿਆ।
Yes.
ਕਿਹੋ ਜਿਹੀਆਂ ਮੁਸੀਬਤਾਂ ਵਿੱਚ ਆਪਾਂ ਫਸੇ ਸੀ ਇੱਥੇ ਪਹੁੰਚਣ ਤੋਂ ਪਹਿਲਾਂ।
ਸੱਚਮੁੱਚ।
ਕਿਸੇ ਦੇ ਅੱਗੇ ਬਿਮਾਰੀ ਦੇ ਰੂਪ ਵਿੱਚ ਲਾਲ ਸਮੁੰਦਰ ਸੀ, ਕਿਸੇ ਦੇ ਕਰਜ਼ਿਆਂ ਦੇ ਰੂਪ ਦੇ ਵਿੱਚ, ਕਿਸੇ ਦੇ ਮੁਕੱਦਮਿਆਂ ਦੇ ਰੂਪ ਵਿੱਚ, ਕਿਸੇ ਦੇ ਕਲੇਸ਼ ਦੇ ਰੂਪ ਦੇ ਵਿੱਚ, ਹਰ ਕਿਸੇ ਦੇ ਅੱਗੇ ਇੱਕ ਲਾਲ ਸਮੁੰਦਰ ਸੀ।
Yes. Yes. Hallelujah.
ਪਰ ਪਰਮੇਸ਼ਵਰ ਨੇ ਉਸ ਲਾਲ ਸਮੁੰਦਰ ਦੇ ਵਿੱਚੋਂ ਤੁਹਾਨੂੰ ਸਹੀ ਸਲਾਮਤ ਜਿਹੜਾ ਆ ਉਹ ਕਨਾਨ ਦੀ ਧਰਤੀ ਉੱਤੇ ਲੈ ਆਂਦਾ ਆ।
Amen. Hallelujah.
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 ਔਰ ਜਦੋਂ ਅਸੀਂ ਚੌਵੀ ਨੰਬਰ ਆਇਤ ਤੇ ਆ ਜੰਨੇ ਆ, ਲਿਖਿਆ, ਅਤੇ ਸਾਨੂੰ ਸਾਡੇ ਵਿਰੋਧੀਆਂ ਤੋਂ ਛੁਡਾਇਆ, ਉਹਦੀ ਦਇਆ ਜੋ ਸਦਾ ਦੀ ਹੈ।
ਸਦਾ ਦੀ ਹੈ।
ਜੋ ਸਭ ਜੀਵਾਂ ਨੂੰ ਰੋਟੀ ਦਿੰਦਾ ਹੈ, ਉਹਦੀ ਦਇਆ ਜੋ ਆਕਾਸ਼ ਦੇ ਪਰਮੇਸ਼ਵਰ ਦਾ ਧੰਨਵਾਦ ਕਰੋ, ਉਹਦੀ ਦਇਆ।
ਯੈਸ, ਸਦਾ ਦੀ ਹੈ ਸੱਚਮੁੱਚ। ਹਾਲੇਲੂਇਆ। ਬਹੁਤ ਬਹੁਤ ਧੰਨਵਾਦ ਹੈ ਤੁਹਾਡਾ ਇਸ ਵੀਡੀਓ ਨੂੰ ਦੇਖਣ ਲਈ। ਸੱਚਮੁੱਚ ਪਰਮੇਸ਼ਵਰ ਦੀ ਦਾਸੀ ਨੇ ਆਪਾਂ ਨੂੰ ਪੂਰੀ ਤਰ੍ਹਾਂ ਸਮਝਾਇਆ ਕਿ ਜੋ ਹਨਾ ਇਹ ਇਹਦੇ ਵਿੱਚ ਕਿੰਨਾ ਸੋਹਣਾ ਉਹਨਾਂ ਨੇ ਵਰਣਨ ਕੀਤਾ ਪਰਮੇਸ਼ਵਰ ਦੀਆਂ ਚੀਜ਼ਾਂ ਦਾ ਹਨਾ, ਕਿ ਉਹਨੇ ਸਭ ਕੁਛ ਚੀਜ਼ ਬਣਾਈ ਆ, ਉਹਨੇ ਸਭ ਕੁਛ ਦੇ ਨਾਲ ਰਹੇ, ਜਾਨਵਰ, ਪੰਛੀ, ਜੋ ਵੀ ਇਨਸਾਨ ਬਣਾਏ ਆ, ਹਮੇਸ਼ਾ ਉਹਦੀ ਅੱਖ ਉਹਨੂੰ ਦੇਖਦੀ ਰਹਿੰਦੀ ਆ। ਲੇਕਿਨ ਆਪਾਂ ਹੋਰ ਚੀਜ਼ਾਂ ਦੇ ਵਿੱਚ ਹੀ ਵਿਅਸਤ ਰਹਿੰਦੇ ਆ। ਸੱਚਮੁੱਚ ਜਦੋਂ ਆਪਣੀ ਆਤਮਿਕ ਅੱਖਾਂ ਖੋਲ੍ਹਦੀਆਂ ਤਾਂ ਆਪਾਂ ਫਿਰ ਪਰਮੇਸ਼ਵਰ ਦੇ ਨਜ਼ਦੀਕ ਜਾਂਦੇ ਹਾਂ। ਆਪਾਂ ਕਹਿੰਦੇ ਨਹੀਂ, ਸਾਨੂੰ ਕਿਤੇ ਵੀ ਜਾਣ ਦੀ ਜ਼ਰੂਰਤ ਨਹੀਂ, ਸਾਡਾ ਰੱਬ ਕਿਤੇ ਵੀ ਨਹੀਂ, ਪੱਥਰ 'ਚ, ਮੂਰਤ 'ਚ, ਪੇੜ 'ਚ, ਕਿਸੇ ਜਾਨਵਰ 'ਚ ਨਹੀਂ ਹੈਗਾ, ਕਿਸੇ ਨਾ ਮਤਲਬ ਕਿ ਵੱਟੇ 'ਚ ਜਾਂ ਪੱਥਰ 'ਚ ਨਹੀਂ ਹੈਗਾ, ਮਿੱਟੀ 'ਚ ਨਹੀਂ ਹੈਗਾ। ਸਾਡਾ ਪਰਮੇਸ਼ਵਰ ਹਮੇਸ਼ਾ ਸਾਨੂੰ ਬਣਾਉਂਦਾ, ਉਹ ਸਾਨੂੰ ਚਾਨਣ ਦਿੰਦਾ, ਉਹਦਾ ਵਚਨ ਜਿਹੜਾ ਸ਼ਬਦ ਸਾਨੂੰ ਚਾਨਣ ਦਿੰਦਾ, ਉਹ ਸਾਡੇ ਨਾਲ ਆ, ਸਾਡੇ ਅੰਦਰੋਂ ਹਨੇਰਾ ਦੂਰ ਕਰਦਾ। ਅਸੀਂ ਰੱਬਾਂ ਨੂੰ ਕਦੇ ਵੀ ਹੱਥਾਂ 'ਚ ਨਹੀਂ ਚੱਕ ਸਕਦੇ, ਕਦੇ ਵੀ ਗਲੇ 'ਚ ਨਹੀਂ ਲਟਕਾ ਸਕਦੇ, ਕਦੇ ਵੀ ਕੁਛ ਨਹੀਂ ਕਰ ਸਕਦੇ, ਲੇਕਿਨ ਇੰਨਾ ਅੱਛੇ ਤਰੀਕੇ ਨਾਲ ਉਹ ਤੇ ਉਹ ਪ੍ਰਭੂਆਂ ਦਾ ਪ੍ਰਭੂ ਆ ਸੱਚਮੁੱਚ, ਉਹ ਰਾਜਿਆਂ ਦਾ ਰਾਜਾ, ਪ੍ਰਭੂਆਂ ਦਾ ਪ੍ਰਭੂ। ਜਿਹੜੇ ਲੋਕਾਂ ਨੇ ਇੱਥੇ ਰੱਬ ਬਣਾਏ ਹੋਏ, ਉਸ ਤੋਂ ਵੀ ਉੱਪਰ ਆ, ਕਿਉਂਕਿ ਉਹਨੇ ਹਰੇਕ ਚੀਜ਼ ਦੀ ਬਣਾਈ ਹੋਈ, ਹਰੇਕ ਚੀਜ਼ ਦੀ ਡਿਟੇਲ ਜੋ ਵੀ ਹੈ ਬਾਈਬਲ ਦੇ ਵਿੱਚ ਦੱਸੀ, ਸ਼ੁਰੂ ਤੋਂ ਲੈ ਕੇ ਅੰਤ ਤੱਕ ਇਹਦਾ ਦੱਸਿਆ ਗਿਆ ਔਰ ਸਾਡੀ ਜ਼ਿੰਦਗੀ ਬਾਰੇ ਦੱਸਿਆ ਗਿਆ ਕਿਸ ਤਰ੍ਹਾਂ ਆਪਾਂ ਵਿਭਚਾਰ ਕਰਦੇ, ਕਿਸ ਤਰ੍ਹਾਂ ਆਪਾਂ ਜੋ ਵੀ ਕਰਦੇ ਆ, ਹਨਾ। ਇਸ ਟੌਪਿਕ ਦੇ ਵਿੱਚ ਤੁਸੀਂ ਬਹੁਤ ਸਾਰੀਆਂ ਵੀਡੀਓ ਦੇਖ ਸਕਦੇ ਹੋ ਕਿ ਸਾਡੀ ਅਸਲ ਜ਼ਿੰਦਗੀ ਦੇ ਵਿੱਚ ਆਪਾਂ ਕਿਸ ਤਰ੍ਹਾਂ ਚੱਲਦੇ ਆ। ਲੇਕਿਨ ਪਰਮੇਸ਼ਵਰ ਉਹ ਦੇਖਦਾ, ਸਾਨੂੰ ਅੰਦਰੂਨੀ ਜਾਣਦਾ, ਕਿਉਂਕਿ ਉਹਨੇ ਰਚਨਾ ਸਾਡੀ ਕੀਤੀ ਹੋ ਹਰੇਕ ਚੀਜ਼ ਦੇ ਲਈ। ਪਰਮੇਸ਼ਵਰ ਦਾ ਸੱਚ ਪਹਿਲਾਂ ਤਾਂ ਧੰਨਵਾਦ ਕਰਿਆ ਕਰੋ ਸੁਬਾਹ ਉੱਠ ਕੇ ਹਰੇਕ ਚੀਜ਼ ਦੇ ਲਈ, ਪਰਿਵਾਰ ਦੇ ਲਈ, ਬੱਚਿਆਂ ਦੇ ਲਈ, ਉਹਦੇ ਤੁਹਾਡੇ ਅੰਗਾਂ ਦੇ ਲਈ, ਸਾਹਾਂ ਦੇ ਲਈ, ਦੇਖਣ ਦੇ ਲਈ, ਸੁਣਨ ਦੇ ਲਈ, ਆਪਣੀ ਬੋਡੀ ਦੇ ਲਈ, ਹਨਾ, ਸਭ ਚੀਜ਼ਾਂ ਦੇ ਲਈ ਪਰਮੇਸ਼ਵਰ ਅੱਗੇ ਧੰਨਵਾਦ ਕਰਿਆ ਕਰੋ। ਉਹਨੂੰ ਸੱਚਮੁੱਚ ਤੁਹਾਡਾ ਧਿਆਨ ਹੈਗਾ। ਔਰ ਮੇਰੇ ਚੈਨਲ ਤੇ ਨਏ ਹੋ ਤਾਂ please subscribe, like, comment, share ਜ਼ਰੂਰ ਕਰ ਦੇਣਾ। ਔਰ ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਕੀ। ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਹਾਲੇਲੂਇਆ, ਆਮੇਨ।